ਮੈਂ ਕੰਮ ਤੋਂ ਘਰੇ ਆਇਆ ਤਾਂ ਮੇਰੀ ਸੱਸ, ਸਾਲਾ ਤੇ ਜਿਹਦੇ ਨਾਲ ਇਹਦਾ ਅਫੇਅਰ ਆ, ਉਹ ਮੁੰਡਾ ਘਰੇ ਬੈਠੇ ਸੀ।
ਅੱਛਾ, ਕੁੜੀ ਦਾ ਆਸ਼ਕ ਜਿਹਦੇ ਨਾਲ ਅਫੇਅਰ ਸੀ, ਜਾਂਦੇ ਨੂੰ ਘਰੇ ਬੈਠੇ ਹੋ?
ਘਰੇ ਬੈਠੇ ਸੀ। ਤੇ ਜਦੋਂ ਮੈਂ ਜਾ ਕੇ ਪੁੱਛਿਆ ਵੀ ਕਿ ਇਹ ਕੌਣ ਆ, ਤਾਂ ਮੇਰੀ ਸੱਸ ਦਾ ਜਵਾਬ ਆਇਆ ਵੀ ਇਹ ਆ ਸਾਡਾ ਪ੍ਰਾਹੁਣਾ।
ਅੱਛਾ।
ਵੀ ਸਾਡੀ ਕੁੜੀ ਦਾ ਘਰ ਵਾਲਾ ਤਾਂ ਇਹ ਆ। ਵੀ ਤੇਰੇ ਤੋਂ ਸਿਰਫ ਖਰਚਾ ਹੀ ਕਰਾਉਣਾ ਸੀ, ਵੀ ਹੁਣ ਤੂੰ ਇੱਥੋਂ ਵਗ ਜਾ, ਨਹੀਂ ਤੈਨੂੰ ਅਸੀਂ ਕੁੱਟਾਂਗੇ ਜਾਂ ਕੋਈ ਤੇ ਫਸਾ ਦਾਂਗੇ। ਦੋਨਾਂ ਮੁੰਡਿਆਂ ਨੇ ਮੇਰੀ ਬਾਂਹ ਫੜ ਲਈ, ਸਾਲੇ ਨੇ ਮੇਰੇ ਨੇ, ਜਸਕਰਨ ਸਿੰਘ ਨੇ। ਤੇ ਉਹ ਕਰਨ ਮੁੰਡਾ ਸੀ ਜਿਹੜਾ, ਉਹਨੇ ਬਾਂਹ ਫੜ ਲਈ। ਤੇ ਦਸਤਾਰ ਮੇਰੀ ਲਾਹਤੀ ਤੇ ਮੇਰੇ ਕੇਸ ਕਤਲ ਕਰਤੇ ਬਈ। ਤੇ ਮੇਰੇ ਸਿਰ 'ਚ ਸੱਟਾਂ ਮਾਰੀਆਂ ਤੇ ਮੇਰੇ ਬਾਂਹ ਤੇ ਸੱਟਾਂ ਮਾਰੀਆਂ, ਮੇਰੇ ਲੱਤਾਂ ਤੇ ਸੱਟਾਂ ਮਾਰੀਆਂ ਬਈ। ਆਹ ਦੇਖੋ, ਉਹਦਾ ਹੀ ਆ, 13 ਟਾਂਕੇ ਲੱਗੇ ਨੇ।
ਅੱਛਾ, ਆਹ ਬਾਂਹ ਤੇ ਟਾਂਕੇ ਲੱਗੇ ਆ?
ਹਾਂਜੀ। ਉਹਨਾਂ ਨੇ ਫਿਰ 10 ਲੱਖ ਰੁਪਈਆ ਬਾਈ ਉਹਨਾਂ ਦਾ ਲੱਗ ਗਿਆ ਵਕੀਲ ਕਰਨ 'ਚ। ਉਹਨੇ ਮੈਨੂੰ ਕਢਵਾਇਆ। ਜਦੋਂ ਮੈਂ ਨਿਕਲਿਆ, ਨਾ ਮੇਰੇ ਕੋਲ ਕੋਈ ਕੱਪੜਾ ਲੀੜਾ ਸੀ, ਕਿਉਂਕਿ ਟੈਚੀ ਤਾਂ ਉੱਥੇ ਹੀ ਸੀ ਸਾਰਾ ਕੁਝ। ਨਾ ਮੇਰੇ ਕੋਲ ਕੋਈ ਕਮਰਾ ਸੀ, ਇੰਨੀ ਠੰਡ ਸੀ ਉਦੋਂ, -35 ਹੋਇਆ ਪਿਆ ਸੀਗਾ। ਤੇ ਬਈ ਪਾਗਲ ਮੈਂ ਹੋ ਚੁੱਕਿਆ ਸੀ, ਮੈਨੂੰ ਤਾਂ ਪਤਾ ਹੀ ਨਹੀਂ ਸੀ ਵੀ ਮੈਂ ਕਿਹਦਾ ਮੁੰਡਾ, ਕੀ ਆ। ਬਸ ਇੱਥੇ ਬੈਠਾ ਰਿਹਾ, ਕਦੇ ਇੱਥੇ ਬਹਿ ਗਿਆ, ਜਾਣੀ ਕਿ ਜਿਵੇਂ ਆਪਣੇ ਪਾਗਲ ਫਿਰਦੇ ਹੋਣੇ, ਪਤਾ ਹੀ ਆ।
ਹਾਂਜੀ, ਹਾਂਜੀ।
ਵੀ ਆਪਾਂ ਵੀ ਦੇ ਹੀ ਦਿੰਦੇ ਹਾਂ, ਤਰਸ ਜਿਹਾ ਖਾ ਕੇ ਵੀ ਦੇ ਦੇ, ਵਿਚਾਰਾ ਬੈਠਾ, ਵੀ ਮੱਖੀਆਂ ਬਹਿੰਦੀਆਂ ਨੇ, ਉਹ ਹਾਲਾਤ ਹੋ ਗਏ। ਤੇ ਮੇਰੇ ਘਰਦਿਆਂ ਨੇ ਬਾਈ ਗੁੰਮਸ਼ੁਦਾ ਦੀ ਤਲਾਸ਼ ਦੇ ਪੋਸਟਰ ਛਪਵਾ ਕੇ ਸਾਰੇ ਕੈਨੇਡਾ ਦੇ ਗਰੁੱਪਾਂ 'ਚ ਪਾਏ। ਉਸ ਤੋਂ ਬਾਅਦ ਬਾਈ ਕਿਸੇ ਟਰੱਕ ਵਾਲੇ ਵੀਰ ਨੂੰ ਮੈਂ ਮਿਲਿਆ ਤੇ ਉਹਨੇ ਮੇਰੀ ਜਿਹੜੀ ਆਪਣੀ ਵੀਲਚੇਅਰ ਨਹੀਂ ਹੁੰਦੀ, ਉਹ ਵਾਲੀ ਟਿਕਟ ਕਰਾ ਕੇ ਮੈਨੂੰ ਦਿੱਲੀ ਭੇਜਿਆ।
ਹਾਂਜੀ, ਹਾਂਜੀ।
ਉਹ ਦਿੱਲੀ ਵੀਲਚੇਅਰ ਆਈ ਤੇ ਉਹਨਾਂ ਨੇ ਮੈਨੂੰ ਵੀ ਘਰਦਿਆਂ ਨੂੰ ਸੰਭਾਤਾ ਵੀ 6 ਮਹੀਨੇ ਬਾਈ ਉਰੇ ਆ ਕੇ ਵੀ ਮੇਰੀ ਯਾਦਦਾਸ਼ਤ ਨਹੀਂ ਆਈ। ਮੈਂ ਡਾਕਟਰ ਜੇਡੀ ਤੋਂ ਆਪਣੇ ਲੁਧਿਆਣੇ ਦਵਾਈਆਂ ਚੱਲੀਆਂ ਮੇਰੀਆਂ। ਤੇ ਉਦੋਂ ਬਾਅਦ ਜਦੋਂ ਆਈ ਸੋਝੀ ਮੈਨੂੰ ਸਾਰੀ ਆਈ ਤੇ ਬਾਈ ਮਾਲਕ ਨੇ ਕਿਰਪਾ ਕਰੀ, ਉਦੋਂ ਵੱਧ ਹੋ ਕੇ ਆਈ ਸੋਝੀ ਬਾਈ ਵੀ ਮੇਰੇ ਨਾਲ ਕੀ ਹੋ ਗਿਆ। ਮੈਂ ਉੱਠਿਆ, ਮੈਂ ਆਪਦੇ ਘਰ ਦੇ ਵੀ ਸਾਂਭਣੇ ਸੀ ਬਾਈ। ਮੈਂ ਆਪਦਾ ਡੈਡੀ ਵੀ ਸਾਂਭਣਾ ਸੀ, ਆਪਦੀ ਮੰਮੀ ਵੀ ਸਾਂਭਣੀ ਸੀ, ਕਿਉਂਕਿ ਬਾਈ ਸਾਰਾ ਉਹਨਾਂ ਨੇ ਕੰਮ ਕਰਿਆ, ਕਿਉਂਕਿ ਕਿੱਲਾ ਡੇਢ ਕਿੱਲਾ ਸਾਡੀ ਜ਼ਮੀਨ ਸੀ ਬਾਈ, ਕਿੱਲਾ ਅਸੀਂ ਵੇਚਤਾ ਸੀ। ਤੇ ਮੇਰੀ ਮਦਰ ਪ੍ਰਾਈਵੇਟ ਜੌਬ ਕਰਦੀ ਸੀ ਸਕੂਲ 'ਚ, 600 ਤੇ ਬਾਈ ਉਹ ਜੌਬ ਕਰਦੀ, 600 ਰੁਪਏ ਤੇ ਉਹ 1990 ਦੀ ਜੌਬ ਕਰਦੀ ਹੈ, ਕੁਆਰੀ ਹੁੰਦੀ ਵੀ ਉਦੋਂ ਬਾਅਦ ਵਧੀਆ, ਜਾਣੀ ਕਿ 600 ਤੇ ਲੱਗੀ ਸੀ ਉਹ ਉੱਥੇ। ਉਹ ਪੂੰਜੀ ਉਹਨਾਂ ਨੇ ਜੋ ਜੋੜੀ ਸੀ, ਉਹ ਉਹਨਾਂ ਦੇ ਚੰਗੇ ਪੈਸੇ ਸੀ, ਤਾਂ ਕਰਕੇ ਉਹਨਾਂ ਦਾ ਮੁੰਡਾ ਇੱਥੇ ਤੱਕ ਵਾਪਸ ਆ ਗਿਆ। ਜੇ ਕੋਈ ਮਾੜੇ ਕੰਮ ਦੇ ਪੈਸੇ ਹੁੰਦੇ ਤਾਂ ਮੈਂ ਵੀ ਨਹੀਂ ਆਉਣਾ ਸੀ ਬਾਈ, ਮਰ ਜਾਂਦਾ ਮੈਂ। ਜੋ ਤਸ਼ੱਦਦ ਕੀਤਾ।